ਤੇ ਪਾਕਿਸਤਾਨੀ ਕ੍ਰਿਕਟਰ ਕਾਮਰਾਨ ਅਕਮਲ ਨੇ ਸਿੱਖਾਂ ਤੇ ਵਿਵਾਦਤ ਟਿੱਪਣੀ ਕੀਤੀ ਹੈ। ਜੀ ਹਾਂ, ਕਾਮਰਾਨ ਅਕਮਲ ਨੇ ਅਰਸ਼ਦੀਪ ਸਣੇ ਪੂਰੀ ਸਿੱਖ ਭਾਈਚਾਰੇ ਤੇ ਵਿਵਾਦਤ ਅਤੇ ਭੱਦੀ ਟਿੱਪਣੀ ਕੀਤੀ ਹੈ, ਜਿਸ ਤੋਂ ਬਾਅਦ ਹੁਣ ਇਹ ਮਾਹੌਲ ਹੋਰ ਵੀ ਗਰਮਾਉਂਦਾ ਜਾ ਰਿਹਾ ਹੈ। ਹਾਲਾਂਕਿ ਕਾਮਰਾਨ ਅਕਮਲ ਨੇ ਹੁਣ ਹਰਭਜਨ ਸਿੰਘ ਵੱਲੋਂ ਦਿੱਤੇ ਜਵਾਬ ਤੋਂ ਬਾਅਦ ਮੁਆਫੀ ਮੰਗ ਲਈ ਹੈ, ਪਰ ਦੂਜੇ ਪਾਸੇ ਕਾਮਰਾਨ ਅਕਮਲ ਖਿਲਾਫ ਹਰ ਕੋਈ ਆਪਣੀ ਭੜਾਸ ਕੱਢ ਰਿਹਾ ਹੈ। ਦਰਅਸਲ ਕਾਮਰਾਨ ਅਕਮਲ 9 ਜੂਨ ਨੂੰ ਪਾਕਿਸਤਾਨ ਭਾਰਤ ਵਿਚਾਲੇ ਹੋਏ ਮੁਕਾਬਲੇ ਦੌਰਾਨ ਇੱਕ ਨਿੱਜੀ ਟੀਵੀ ਚੈਨਲ ਤੇ ਕਮੈਂਟਰੀ ਕਰ ਰਹੇ ਸੀ। ਇਸ ਦੌਰਾਨ ਉਹਨਾਂ ਅਰਸ਼ਦੀਪ ਸਿੰਘ ਨੂੰ ਆਖਰੀ ਓਵਰ ਦਿੱਤੇ ਜਾਣ ਦਾ ਮਜ਼ਾਕ ਉਡਾਇਆ। ਉਹਨਾਂ ਕਿਹਾ ਕਿ 12 ਵੱਜ ਗਏ ਨੇ ਅਤੇ 12 ਵਜੇ ਤੋਂ ਬਾਅਦ ਕਿਸੇ ਵੀ ਸਿੱਖ ਨੂੰ ਓਵਰ ਨਹੀਂ ਦਿੱਤਾ ਜਾਣਾ ਚਾਹੀਦਾ, ਜਿਸ ਤੋਂ ਬਾਅਦ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ। ਹਾਲਾਂਕਿ ਇਹ ਵੀਡੀਓ ਨਹੀਂ ਦਿਖਾਈ ਜਾ ਸਕਦੀ, ਪਰ ਤੁਹਾਨੂੰ ਦੱਸ ਰਹੇ ਹਾਂ ਕਿ ਕਾਮਰਾਨ ਅਕਮਲ ਨੇ ਆਪਣੀ ਕਮੈਂਟਰੀ ਦੌਰਾਨ ਇੱਕ ਕਮੈਂਟ ਕੀਤਾ ਸੀ, ਜਿਸ ਵਿੱਚ ਉਹਨਾਂ ਕਿਹਾ ਕਿ 12 ਵੱਜ ਗਏ ਨੇ ਅਤੇ 12 ਵਜੇ ਤੋਂ ਬਾਅਦ ਅਰਸ਼ਦੀਪ ਵਰਗੇ ਕਿਸੇ ਵੀ ਸਿੱਖ ਨੂੰ ਓਵਰ ਨਹੀਂ ਦਿੱਤਾ ਜਾਣਾ ਚਾਹੀਦਾ। ਇਸ ਤੋਂ ਬਾਅਦ ਸਾਰੇ ਕਮੈਂਟੇਟਰ ਜੋ ਵੀ ਉੱਥੇ ਬੈਠੇ ਸੀ, ਉਹ ਸਿੱਖ ਭਾਈਚਾਰੇ ਦਾ ਮਜ਼ਾਕ ਉਡਾਉਂਦੇ ਨਜ਼ਰ ਆਏ ਸੀ। ਪਰ ਇਸ ਟਿੱਪਣੀ ਤੋਂ ਬਾਅਦ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਅਤੇ ਸਾਬਕਾ ਕ੍ਰਿਕਟਰ ਹਰਭਜਨ ਸਿੰਘ ਨੇ ਕਾਮਰਾਨ ਅਕਮਲ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ। ਹਰਭਜਨ ਸਿੰਘ ਨੇ ਆਪਣੇ ਟਵੀਟ ਵਿੱਚ ਸਿੱਧਾ ਲਿਖਿਆ ਕਿ ਕਾਮਰਾਨ ਅਕਮਲ, ਤੇਰੇ ਤੇ ਲੱਖ ਦੀ ਲਾਹਨਤ। ਇਸ ਤੋਂ ਇਲਾਵਾ ਹਰਭਜਨ ਸਿੰਘ ਨੇ ਲਿਖਿਆ ਕਿ ਸਿੱਖਾਂ ਵੱਲੋਂ ਹੀ ਤੁਹਾਡੀਆਂ ਮਾਵਾਂ ਅਤੇ ਧੀਆਂ ਦੀ ਇੱਜ਼ਤ ਬਚਾਈ ਗਈ, ਜਦੋਂ ਬਾਹਰਲੇ ਧਾੜਵੀ ਆ ਕੇ ਉਹਨਾਂ ਤੇ ਹਮਲਾ ਕਰਦੇ ਸੀ ਅਤੇ ਤੁਸੀਂ ਹੁਣ ਸਿੱਖਾਂ ਖਿਲਾਫ ਅਜਿਹੀਆਂ ਭੱਦੀਆਂ ਟਿੱਪਣੀਆਂ ਕਰ ਰਹੇ ਹੋ। ਹਰਭਜਨ ਸਿੰਘ ਨੇ ਅੱਗੇ ਲਿਖਿਆ ਕਿ ਕਾਮਰਾਨ ਅਕਮਲ ਨੂੰ ਆਪਣੀ ਅਜਿਹੀ ਟਿੱਪਣੀ ਤੇ ਸ਼ਰਮ ਆਉਣੀ ਚਾਹੀਦੀ ਹੈ। ਉਧਰ ਮਾਮਲਾ ਵਧਦਾ ਦੇਖ ਹੁਣ ਕਾਮਰਾਨ ਅਕਮਲ ਨੇ ਸਿੱਖ ਭਾਈਚਾਰੇ ਤੋਂ ਮੁਆਫੀ ਮੰਗੀ ਹੈ। ਉਹਨਾਂ ਕਿਹਾ ਕਿ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਹਰਭਜਨ ਸਿੰਘ ਸਣੇ ਪੂਰੇ ਸਿੱਖ ਭਾਈਚਾਰੇ ਤੋਂ ਮੁਆਫੀ ਮੰਗਦਾ। ਉਹਨਾਂ ਕਿਹਾ ਕਿ ਮੇਰਾ ਕਿਸੇ ਨੂੰ ਵੀ ਠੇਸ ਪਹੁੰਚਾਉਣ ਦਾ ਕੋਈ ਵੀ ਇਰਾਦਾ ਨਹੀਂ ਸੀ ਅਤੇ ਮੈਂ ਸਿੱਖ ਭਾਈਚਾਰੇ ਦੀ ਦਿਲ ਤੋਂ ਰਿਸਪੈਕਟ ਕਰਦਾ ਹਾਂ ਅਤੇ ਮੈਂ ਦਿਲ ਤੋਂ ਪੂਰੇ ਸਿੱਖ ਭਾਈਚਾਰੇ ਸਣੇ ਹਰਭਜਨ ਸਿੰਘ ਤੋਂ ਮੁਆਫੀ ਮੰਗਦਾ ਹਾਂ। ਜੀ ਹਾਂ, ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ ਕਿ ਕਾਮਰਾਨ ਅਕਮਲ, ਜੋ ਕਿ ਪਾਕਿਸਤਾਨ ਕ੍ਰਿਕਟ ਦੇ ਵੱਡੇ ਨਾਮ ਨੇ, ਉਹਨਾਂ ਵੱਲੋਂ ਸਿੱਖ ਭਾਈਚਾਰੇ ਖਿਲਾਫ ਭੱਦੀ ਟਿੱਪਣੀ ਕੀਤੀ ਗਈ ਸੀ। ਦਰਅਸਲ ਬੀਤੇ 9 ਜੂਨ ਨੂੰ ਜਦੋਂ ਭਾਰਤ ਪਾਕਿਸਤਾਨ ਮੈਚ ਹੋ ਰਿਹਾ ਸੀ, ਤਾਂ ਬੀਤੇ ਦਿਨੀਂ ਕਾਮਰਾਨ ਅਕਮਲ ਇੱਕ ਨਿੱਜੀ ਚੈਨਲ ਤੇ ਕਮੈਂਟਰੀ ਕਰ ਰਹੇ ਸੀ। ਇਸ ਦੌਰਾਨ ਉਹਨਾਂ ਨੇ ਅਰਸ਼ਦੀਪ ਸਿੰਘ ਨੂੰ ਆਖਰੀ ਓਵਰ ਦਿੱਤੇ ਜਾਣ ਦਾ ਮਜ਼ਾਕ ਉਡਾਇਆ ਸੀ। ਉਹਨਾਂ ਕਿਹਾ ਸੀ ਕਿ 12 ਵੱਜ ਗਏ ਨੇ ਅਤੇ ਅਜਿਹੇ ਵਿੱਚ ਅਰਸ਼ਦੀਪ ਸਿੰਘ ਨੂੰ ਆਖਰੀ ਓਵਰ ਨਹੀਂ ਦਿੱਤਾ ਜਾਣਾ ਚਾਹੀਦਾ। ਉਹਨਾਂ ਦਾ ਸਿੱਧਾ ਸਿੱਧਾ ਨਿਸ਼ਾਨਾ ਸਿੱਖਾਂ ਉੱਪਰ ਸੀ, ਜਿਸ ਤੋਂ ਬਾਅਦ ਹਰਭਜਨ ਸਿੰਘ ਨੇ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ ਅਤੇ ਹੁਣ ਕਾਮਰਾਨ ਅਕਮਲ ਨੂੰ ਆਪਣੇ ਇਸ ਭੱਦੇ ਕਮੈਂਟ ਖਿਲਾਫ ਮੁਆਫੀ ਮੰਗਣੀ ਪਈ। Bureau report, Central Punjab TV.